ਬੀਤੇ ਦਿਨੀਂ ਖੰਨਾ ਦੇ ਗਲਵੱਡੀ ਇਲਾਕੇ ਵਿੱਚੋਂ ਤਿੰਨ ਨਾਬਾਲਗ ਲੜਕੀਆਂ, ਜਿਨ੍ਹਾਂ ਵਿੱਚ ਦੋ ਸਗੀਆਂ ਭੈਣਾਂ ਸਨ, ਭੇਦਭਰੇ ਹਾਲਾਤਾਂ ਵਿੱਚ ਲਾਪਤਾ ਹੋ ਗਈਆਂ ਸਨ, ਜਿਸ ਨਾਲ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ। ਇਹਨਾਂ ਬੱਚੀਆਂ ਦੇ ਲਾਪਤਾ ਹੋਣ ਤੋਂ ਬਾਅਦ ਬੱਚੀਆਂ ਦੇ ਮਾਪਿਆਂ ਦੀਆਂ ਅੱਖਾਂ ਵਿੱਚ ਸਿਰਫ ਇੱਕ ਹੀ ਸਵਾਲ ਸੀ, ਆਖਿਰ ਉਹਨਾਂ ਦੀਆਂ ਬੱਚੀਆਂ ਕਿੱਥੇ ਨੇ? ਜਿਸ ਤੋਂ ਬਾਅਦ ਮਾਪਿਆਂ ਦੀ ਚਿੰਤਾ ਦਾ ਜਵਾਬ ਆਖਿਰਕਾਰ ਚੰਡੀਗੜ੍ਹ ਤੋਂ ਆਇਆ, ਜਿੱਥੇ ਕਿ ਤਿੰਨੋਂ ਬੱਚੀਆਂ ਸੁਰੱਖਿਅਤ ਪਾਈਆਂ ਗਈਆਂ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਕਿ ਅੰਜਲੀ ਅਤੇ ਨੰਦਨੀ ਆਪਣੇ ਪਿਤਾ ਭਗੀਰਥ ਦੀ ਸ਼ਰਾਬ ਦੀ ਲਤ ਅਤੇ ਮਾਰਕੁੱਟ ਤੋਂ ਤੰਗ ਆ ਚੁੱਕੀਆਂ ਸਨ ਤੇ ਇਹਨਾਂ ਦੋਵੇਂ ਬੱਚੀਆਂ ਦਾ ਪਿਤਾ ਇਹਨਾਂ ਨਾਲ ਨਾ ਕੇਵਲ ਮਾਰਦਾ ਸੀ ਤੇ ਬਲਕਿ ਪੜ੍ਹਾਈ ਕਰਨ ਤੋਂ ਵੀ ਰੋਕਦਾ ਸੀ ਤੇ ਇਸੇ ਤਰ੍ਹਾਂ ਦੇ ਮਾਹੌਲ ਤੋਂ ਬਚਣ ਲਈ ਹੀ ਇਹ ਬੱਚੀਆਂ ਆਪਣੀ ਸਹੇਲੀ ਮਮਤਾ ਨਾਲ ਘਰ ਛੱਡ ਕੇ ਚਲੀਆਂ ਗਈਆਂ। ਜਿਸ ਤੋਂ ਬਾਅਦ ਸਥਾਨਕ ਪੁਲਿਸ ਨੇ ਇਹਨਾਂ ਬੱਚੀਆਂ ਦੀ ਜਾਣਕਾਰੀ ਜਦੋਂ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਤਾਂ ਚੰਡੀਗੜ੍ਹ ਪੁਲਿਸ ਨੂੰ ਇਹ ਬੱਚੀਆਂ ਐਨਜੀਓ ਆਸ਼ੀਆਨਾ ਬਿਲਡਿੰਗ ਸੈਕਟਰ 15 ਵਿੱਚੋਂ ਸਹੀ ਸਲਾਮਤ ਮਿਲ ਗਈਆਂ। ਜਿਸ ਤੋਂ ਬਾਅਦ ਖੰਨਾ ਪੁਲਿਸ ਨੇ ਚੰਡੀਗੜ੍ਹ ਪਹੁੰਚ ਕੇ ਬੱਚੀਆਂ ਨੂੰ ਵਾਪਸ ਲਿਆ ਕੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤਾ। ਇਸ ਦੌਰਾਨ ਐਸਪੀਆਈ ਪਵਨਜੀਤ ਨੇ ਇਸ ਪੂਰੇ ਆਪਰੇਸ਼ਨ ਲਈ ਜਿੱਥੇ ਪੁਲਿਸ ਦੀ ਭੂਮਿਕਾ ਦੀ ਸ਼ਲਾਘਾ ਕੀਤੀ, ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਵੀ ਕੀਤਾ।
ਅਸੀਂ ਇੱਕ ਮੁਕੱਦਮਾ ਜਿਹਦੇ ਵਿੱਚ ਤਿੰਨ ਲੜਕੀਆਂ ਨਾਬਾਲਗ ਪ੍ਰਵਾਸੀ ਪਰਿਵਾਰਾਂ ਨੂੰ ਬਿਲੋਂਗ ਕਰਦੀਆਂ, ਉਹ ਗੁੰਮ ਹੋ ਗਈਆਂ, ਜਿਨ੍ਹਾਂ ਦੇ ਫਾਦਰ ਸ਼੍ਰੀ ਭਗੀਰਥ ਜੀ ਦੇ ਬਿਆਨ ਤੇ ਇੱਕ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਨਾਂ ਲੜਕੀਆਂ ਨੂੰ ਟਰੇਸ ਕਰਨ ਵਾਸਤੇ ਇਮੀਡੀਏਟ ਜਿਹੜੀ ਪੁਲਿਸ ਆਪਣੀਆਂ ਪਾਰਟੀਆਂ ਬਣਾ ਕੇ ਉਸ ਏਰੀਏ ਦੇ ਵਿੱਚ ਜਿੱਥੋਂ ਦੀਆਂ ਇਹ ਬੱਚੀਆਂ ਰਹਿਣ ਵਾਲੀਆਂ ਸੀ, ਉਹਨਾਂ ਗਲੀਆਂ ਦੇ ਵਿੱਚ, ਉਹਨਾਂ ਖੇਤਾਂ ਦੇ ਵਿੱਚ, ਆਲੇ ਦੁਆਲੇ ਸੀਸੀਟੀਵੀ ਸਾਇੰਟੀਫਿਕਲ ਤਰੀਕੇ ਨਾਲ ਹਰ ਪੱਖੋਂ ਇਹਦੀ ਪੜਤਾਲ ਕੀਤੀ ਗਈ। ਇਹਨਾਂ ਲੜਕੀਆਂ ਦਾ ਪਤਾ ਲਾਉਣ ਲਈ ਜਿੰਨੇ ਆਲੇ ਦੁਆਲੇ ਖੇਤ ਸੀਗੇ, ਕਿਉਂਕਿ ਸੀਸੀਟੀਵੀ ਕੈਮਰੇ ਤੇ ਵੀ ਪ੍ਰੋਪਰ ਕਿਸੇ ਜਗ੍ਹਾ ਤੇ ਜਾ ਕੇ ਅੱਗੇ ਲੀਡ ਨਹੀਂ ਮਿਲ ਰਹੀ ਸੀ। ਸੋ ਜਿਹਦੇ ਨਾਲ ਅਸੀਂ ਬਕਾਇਦਾ ਡਰੋਨ ਦੀ ਵੀ ਹੈਲਪ ਲਈ। ਅਸੀਂ ਇਹਨਾਂ ਨੂੰ ਲੱਭਣ ਵਾਸਤੇ ਹਰ ਇੱਕ ਤਰੀਕਾ ਜੋ ਮੁਨਾਸਬ ਹੈ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ। ਉਸ ਤੋਂ ਬਾਅਦ ਬਕਾਇਦਾ ਅਸੀਂ ਇੱਕ ਸ਼ੋਰੋ ਗੋਗਾ, ਜਿਹਦੇ ਨਾਲ ਇਹਨਾਂ ਤਿੰਨਾਂ ਬੱਚੀਆਂ ਦੇ ਬਾਰੇ ਅਸੀਂ ਇੱਕ ਰਿਲੀਜ਼ ਕੀਤਾ ਪੋਸਟਰ ਤਦ ਕੇ, ਔਰ ਉਹਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਮੈਮ ਨੇ ਬਕਾਇਦਾ 15,000 ਰੁਪਇਆ ਇਨਾਮ ਰੱਖਿਆ ਕਿ ਅਗਰ ਇਹਨਾਂ ਬੱਚੀਆਂ ਬਾਰੇ ਕੋਈ ਇਤਲਾਹ ਦਊਗਾ ਤਾਂ ਉਹਨੂੰ ਪ੍ਰੋਪਰ ਪ੍ਰਾਈਜ਼ ਦਿੱਤਾ ਜਾਏਗਾ। ਮੇਰਾ ਕਹਿਣ ਦਾ ਭਾਵ ਇੰਨੇ ਵਧੀਆ ਤਰੀਕੇ ਦੇ ਨਾਲ ਇਹਨੂੰ ਪੁਲਿਸਿੰਗ ਨੂੰ ਕੀਤਾ ਗਿਆ ਡੂੰਘਾਈ ਦੇ ਵਿੱਚ, ਡੈਪਥ ਦੇ ਵਿੱਚ, ਜਿਹਦਾ ਇਹ ਸਾਨੂੰ ਸਿੱਟਾ ਮਿਲਿਆ ਕਿ ਸਾਨੂੰ ਤੁਰੰਤ ਹੀ ਕੱਲ ਰਾਤੀ ਸਾਨੂੰ ਇਸ ਗੱਲ ਦੀ ਇਤਲਾਹ ਮਿਲ ਗਈ। ਉਸ ਪੋਸਟਰ ਦੇ ਜਾਰੀ ਹੋਣ ਦਾ ਸਾਨੂੰ ਇਹ ਫਾਇਦਾ ਹੋਇਆ, ਉਸ ਪੁਲਿਸਿੰਗ ਦਾ ਕਰਨ ਦਾ, ਜਿਹੜੇ ਸੀਨੀਅਰ ਅਫਸਰਾਂ ਦੀਆਂ ਗਾਈਡਲਾਈਨ ਦੇ ਮੁਤਾਬਕ ਕੀਤੀਆਂ, ਤੇ ਕੱਲ ਸਾਨੂੰ ਸ਼ਾਮੀ ਇਸ ਗੱਲ ਦੀ ਇਤਲਾਹ ਮਿਲ ਗਈ ਕਿ ਲੜਕੀਆਂ ਟਰੇਸ ਹੋ ਗਈਆਂ, ਜੋ ਕਿ ਚੰਡੀਗੜ੍ਹ ਦੇ ਵਿੱਚ ਸੈਕਟਰ 15 ਦੇ ਵਿੱਚ ਆਸੀਆਨਾ ਇੱਕ NGO ਦੇ ਤਹਿਤ ਚੱਲ ਰਿਹਾ ਜਿਹੜਾ ਇਹ ਬਿਲਡਿੰਗ ਹੈਗੀ,
ਆਸ਼ੀਆਨਾ ਬਿਲਡਿੰਗ,
ਆਸੀਆਨਾ ਬਿਲਡਿੰਗ, ਸੈਕਟਰ 15C Chandigarh, ਜਿੱਥੇ ਕਿ ਬਕਾਇਦਾ ਕਾਇਦੇ ਕਾਨੂੰਨ ਦੇ ਮੁਤਾਬਕ ਚੰਡੀਗੜ੍ਹ ਪੁਲਿਸ ਦੀ ਵੀ ਹੈਲਪ ਲੈ ਕੇ ਇਹਨਾਂ ਨੂੰ ਪ੍ਰੋਪਰ ਜੋ ਸਰਕਾਰ ਦੀਆਂ ਹਦਾਇਤਾਂ ਨੇ ਉਹਦੇ ਮੁਤਾਬਕ ਉੱਥੇ ਇਹਨਾਂ ਨੂੰ ਆਸ਼ਿਆਨਾ ਦੇ ਵਿੱਚ ਛੱਡਿਆ ਗਿਆ ਔਰ ਉੱਥੇ ਇਹਨਾਂ ਦੀ ਬਕਾਇਦਾ ਕਾਉਂਸਲਿੰਗ ਹੋਈ। ਕਾਉਂਸਲਿੰਗ ਤੋਂ ਬਾਅਦ ਪ੍ਰੋਪਰ ਕਾਇਦੇ ਕਾਨੂੰਨ ਮੁਤਾਬਕ ਇਹਨਾਂ ਨੂੰ ਇਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤਾ ਜਾ ਰਿਹਾ ਹੈ। ਆਪਾਂ ਅਗਰ ਰੀਜ਼ਨ ਲੱਭਣਾ ਸ਼ੁਰੂ ਕਰ ਦਈਏ ਤਾਂ ਵਿੱਚ ਕਈ ਇਕਨੋਮਿਕਲੀ ਪ੍ਰੋਬਲਮ ਵੀ ਹੋ ਸਕਦੀ। ਇੱਕ ਦਾ ਇੱਕ ਫਾਦਰ ਜਿਹੜਾ ਹੈਗਾ, ਇਹ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਸ਼ਰਾਬ ਪੀਣ ਦਾ ਆਦੀ ਹੈ, ਇੱਕ ਮਦਰ ਨਹੀਂ ਹੈ, ਤੇ ਇਸ ਤਰੀਕੇ ਨਾਲ ਕਈ ਵਾਰੀ ਸੁਸਾਇਟੀ ਦਾ ਕੋਈ ਉੱਥੇ ਆਲੇ ਦੁਆਲੇ ਕੰਪਨੀ ਦਾ ਇਸ ਤਰ੍ਹਾਂ ਦਾ ਅਸਰ ਹੋ ਜਾਂਦਾ। ਹੁਣ ਬੱਚਿਆਂ ਦੇ ਕੀ ਦਿਮਾਗ ਦੇ ਵਿੱਚ ਹੌਲੀ ਹੌਲੀ ਉਹ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਣਗੀਆਂ, ਉਹ ਤਫਤੀਸ਼ ਦਾ ਪਾਰਟ ਹੈ।